ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਪ੍ਰੇਮਾ ਜੀ ਬਾਰੇ ਥੋੜ੍ਹੀ ਜਾਣਕਾਰੀ ਹਾਸਲ ਕਰਾਂਗੇ। ਸਦੀਆਂ ਤੋਂ ਜਾਤ-ਪਾਤ ਦੀ ਚੱਕੀ ਵਿੱਚ ਪੀਸੀ ਜਾ ਰਹੀ ਮਨੁੱਖਤਾ ਵਿੱਚ ਬਰਾਬਰਤਾ ਦਾ ਭਾਵ ਪੈਦਾ ਕਰਨ ਲਈ ਗੁਰੂ ਜੀ ਨੇ ਇਹ ਮਰਿਆਦਾ ਬਣਾ ਦਿੱਤੀ ਸੀ ਕਿ ਜੋ ਆਦਮੀ ਕਿਸੇ ਤਰ੍ਹਾਂ ਦੇ ਜਾਤੀ ਅਹੰਕਾਰ ਕਾਰਨ ਪੰਗਤ ਵਿੱਚ ਬੈਠ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਤੋਂ ਸੰਕੋਚ ਕਰੇਗਾ, ਉਸ ਨੂੰ ਸਤਸੰਗ ਵਿੱਚ ਬੈਠਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਜਿਨ੍ਹਾਂ ਨੂੰ ਰੱਬ ਦੇ ਬੰਦਿਆਂ ਤੋਂ ਹੀ ਨਫ਼ਰਤ ਹੋਵੇ, ਉਹਨਾਂ ਸਤਸੰਗ ਵਿੱਚੋਂ ਕੀ ਖੱਟਣਾ ਹੋਇਆ? ਸਤਿਗੁਰੂ ਅਮਰਦਾਸ ਜੀ ਵਾਸਤੇ ਇਹ ਇਹ ਗੱਲ ਬੜੀ ਅਸਹਿ ਸੀ ਕਿ ਧਰਮ ਦੀ ਓਟ ਲੈ ਕੇ ਰੱਬ ਦੇ ਪੈਦਾ ਕੀਤੇ ਕਿਸੇ ਬੰਦੇ ਨੂੰ ਨੀਵੀਂ ਜਾਤ ਦਾ ਕਹਿ ਕੇ ਉਸ ਦਾ ਆਰਥਿਕ ਤੇ ਮਾਨਸਿਕ ਪੱਖੋਂ ਸ਼ੋਸ਼ਣ ਕੀਤਾ ਜਾਵੇ ਤੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਵੇ। ਸਤਿਗੁਰੂ ਜੀ ਇਤਨੇ ਕੋਮਲ ਹਿਰਦੇ ਵਾਲੇ ਸਨ ਕਿ ਅਖੌਤੀ ਬ੍ਰਾਹਮਣੀ ਵਰਣ ਵੰਡ ਅਨੁਸਾਰ ਸ਼ੂਦਰ ਸ਼੍ਰੇਣੀ ਵਿੱਚ ਆਉਣ ਵਾਲੇ ਮਨੁੱਖ ਤਾਂ ਕਿਤੇ ਰਹੇ, ਉਹ ਕਿਸੇ ਐਸੇ ਗਏ ਗੁਜ਼ਰੇ ਮਨੁੱਖ ਤੋਂ ਵੀ ਨਫ਼ਰਤ ਨਹੀਂ ਸਨ ਕਰਦੇ ਜਿਸ ਨੇ ਵਿਕਾਰਾਂ ਵਿੱਚ ਫਸ ਕੇ ਆਪਣਾ ਸਰੀਰ ਵੀ ਮਹਾਰੋਗੀ ਬਣਾ ਲਿਆ ਹੋਵੇ। ਗੁਰੂ ਅਮਰਦਾਸ ਜੀ ਦੇ ਜੀਵਨ ਵਿੱਚ ਸਾਖੀ ਆਉਂਦੀ ਹੈ ਕਿ ਲਾਹੌਰ ਵਾਸੀ ਇੱਕ ਧਨਾਢ ਖੱਤਰੀ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਨਾਮ ਪ੍ਰੇਮਾ ਸੀ। ਪ੍ਰੇਮਾ ਅਜੇ ਅੱਲ੍ਹੜ ਹੀ ਸੀ ਕਿ ਉਸ ਦੇ ਪਿਤਾ ਦੀ ਮੌਤ ਹੋ ਗਈ। ਮੰਦੇ ਭਾਗਾਂ ਨੂੰ ਉਹ ਮਾੜੀ ਸੰਗਤ ਵਿੱਚ ਪੈ ਗਿਆ। ਮਾੜੀ ਸੰਗਤ ਕਰਕੇ ਵਿਸ਼ੇ ਵਿਕਾਰਾਂ ਤੇ ਨਸ਼ਿਆਂ ਆਦਿ ਵਿੱਚ ਅਜਿਹਾ ਗਲਤਾਨ ਹੋਇਆ ਕਿ ਸਾਰਾ ਸਰੀਰ ਮਹਾਰੋਗੀ ਹੋ ਗਿਆ। ਪ੍ਰੇਮਾ ਕੋਹੜ ਦਾ ਰੋਗੀ ਹੋ ਗਿਆ ਤੇ ਸਾਰਾ ਸਰੀਰ ਹੀ ਗਲ ਗਿਆ। ਸਾਰੇ ਸਰੀਰ ਵਿੱਚ ਪਾਕ ਪੈ ਗਈ ਤੇ ਇਸ ਕੋਲੋਂ ਬਦਬੂ ਆਉਣੀ ਸ਼ੁਰੂ ਹੋ ਗਈ। ਇਹ ਰੋਗ ਇਤਨਾ ਚੰਦਰਾ ਹੈ ਕਿ ਇਸ ਦੀ ਲਾਗ ਤੋਂ ਡਰਦਿਆਂ ਲੋਕ ਕੋਹੜੀ ਦੇ ਰੋਗੀ ਨੂੰ ਵਸੋਂ ਦੇ ਨੇੜੇ ਨਹੀਂ ਰਹਿਣ ਦਿੰਦੇ। ਮਾੜੀ ਸੰਗਤ ਰੱਖਣ ਵਾਲੇ ਬੰਦੇ ਉਤਨੀ ਦੇਰ ਤੱਕ ਹੀ ਯਾਰ ਹੁੰਦੇ ਹਨ, ਜਦ ਤੱਕ ਖਾਣ-ਪੀਣ ਦੀਆਂ ਮੌਜਾਂ ਬਣੀਆਂ ਰਹਿਣ। ਪ੍ਰੇਮੇ ਦੇ ਸਭ ਸਾਥੀ ਵੀ ਇਸ ਔਖੀ ਘੜੀ ਵਿੱਚ ਉਸ ਦਾ ਸਾਥ ਛੱਡ ਗਏ। ਪ੍ਰੇਮਾ ਬਹੁਤ ਹੀ ਬੇਸਹਾਰਾ ਹੋ ਗਿਆ। ਸਬੱਬ ਨਾਲ ਇਹ ਗੋਇੰਦਵਾਲ ਆ ਅੱਪੜਿਆ। ਪ੍ਰੇਮਾ ਹੁਣ ਪਿਛਲੀਆਂ ਮੰਦ ਕਰਤੂਤਾਂ 'ਤੇ ਬੜਾ ਪਛਤਾਉਂਦਾ ਸੀ। ਗੁਰੂ ਅਮਰਦਾਸ ਜੀ ਦਾ ਹਿਰਦਾ ਪੰਘਰ ਗਿਆ। ਗੁਰੂ ਅਮਰਦਾਸ ਜੀ ਨੇ ਵੈਦ ਭਾਈ ਲਾਲੂ ਜੀ ਰਾਹੀਂ ਪ੍ਰੇਮਾ ਜੀ ਦਾ ਆਪਣੇ ਦਵਾਖਾਨੇ ਵਿੱਚ ਇਲਾਜ ਕਰਵਾਇਆ। ਅੱਜ ਹੋਰ, ਕੱਲ੍ਹ ਹੋਰ, ਕੁਝ ਦਿਨਾਂ ਵਿੱਚ ਹੀ ਪ੍ਰੇਮਾ ਨਰੋਆ ਹੋ ਗਿਆ। ਗੁਰੂ ਜੀ ਨੇ ਗੁਰੂ ਜੀ ਨੇ ਉਸ ਨੂੰ ਅਗਾਂਹ ਤੋਂ ਕੁਰਾਹੇ ਪੈਣ ਤੋਂ ਬਚਾਉਣ ਲਈ ਇੱਕ ਚੰਗਾ ਗ੍ਰਹਿਸਤੀ ਬਣਾਉਣ ਦੀ ਸੋਚ ਸੋਚੀ। ਪਰ ਜਿਸ ਗੱਭਰੂ ਦਾ ਪਿਛਲਾ ਜੀਵਨ ਇਤਨਾ ਕੁਕਰਮੀ ਰਹਿ ਚੁੱਕਿਆ ਹੋਵੇ, ਉਸ ਉੱਤੇ ਇਤਬਾਰ ਕਰਕੇ ਉਸ ਨੂੰ ਆਪਣੀ ਧੀ ਕੌਣ ਦੇਵੇ? ਇੱਕ ਸਿੱਖ ਗੁਰੂ ਜੀ ਦਾ ਹੁਕਮ ਮੰਨਦਾ ਹੋਇਆ ਪ੍ਰੇਮੇ ਨਾਲ ਆਪਣੀ ਲੜਕੀ ਦਾ ਵਿਆਹ ਕਰਨ ਲਈ ਤਿਆਰ ਹੋ ਗਿਆ, ਪਰ ਉਸ ਦੀ ਵਹੁਟੀ ਨਾ ਮੰਨੇ। ਗੁਰੂ ਜੀ ਦੇ ਪਾਸ ਆ ਕੇ ਉਹ ਆਖਣ ਲੱਗੀ ਕਿ ਆਪਣੇ ਜਿਗਰ ਦਾ ਟੋਟਾ, ਆਪਣੀ ਲੜਕੀ ਉਸੇ ਦੇ ਹੀ ਲੜ ਲਾ ਸਕਦੀ ਹੈ ਜਿਸ ਦੇ ਖ਼ਾਨਦਾਨ ਦਾ ਕੁਝ ਪਤਾ ਸੁਰ ਹੋਵੇ। ਸਤਿਗੁਰੂ ਜੀ ਆਖਣ ਲੱਗੇ, ਪ੍ਰੇਮਾ ਸਾਡਾ ਪੁੱਤਰ ਹੈ, ਬੱਸ ਇਹੀ ਇਸ ਦਾ ਖ਼ਾਨਦਾਨ ਹੈ।
ਇਹ ਮਨੁੱਖਤਾ ਦੀ ਇੱਕ ਬੇਮਿਸਾਲ ਕਦਰ ਸੀ। ਮਾਈ ਮੰਨ ਗਈ। ਪ੍ਰੇਮੇ ਦਾ ਅਨੰਦ ਕਾਰਜ ਸਿੱਖ ਰਹੁ-ਰੀਤੀ ਨਾਲ ਹੋਇਆ। ਸਤਿਗੁਰੂ ਮਿਹਰ ਨਾਲ ਪ੍ਰੇਮੇ ਦਾ ਜੀਵਨ ਐਸਾ ਬਦਲਿਆ ਕਿ ਉਹ ਅਤਿ ਉੱਤਮ ਗੁਣਕਾਰੀ ਪੁਰਸ਼ ਬਣ ਗਿਆ। ਕੁਝ ਸਮੇਂ ਬਾਅਦ ਇਸ ਨਵੇਂ ਜੋੜੇ ਨੂੰ ਸਿੱਖ ਧਰਮ ਦੇ ਪ੍ਰਚਾਰਕ ਥਾਪਿਆ ਗਿਆ। ਗੁਰੂ ਅਮਰਦਾਸ ਜੀ ਦੇ ਵੇਲੇ ਦੇ ਇਤਿਹਾਸ ਵਿੱਚ ਮੱਥੋ ਮੁਰਾਰੀ ਨਾਮ ਬਹੁਤ ਪ੍ਰਸਿੱਧ ਹੋਇਆ, ਜਿਨ੍ਹਾਂ ਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਸੀ। ਮੱਥੋ ਉਸ ਲੜਕੀ ਦਾ ਨਾਂ ਸੀ ਜੋ ਪ੍ਰੇਮੇ ਨਾਲ ਵਿਆਹੀ ਗਈ ਸੀ ਤੇ ਪ੍ਰੇਮੇ ਦਾ ਨਾਂ ਮੁਰਾਰੀ ਪ੍ਰਸਿੱਧ ਹੋਇਆ। ਬੀਬੀ ਮੱਥੋ ਤੇ ਮੁਰਾਰੀ ਦੀ ਇਹ ਸਾਖੀ ਸਿੱਖ ਮੱਤ ਦੇ ਕਈ ਨੁਕਤਿਆਂ ਨੂੰ ਰੌਸ਼ਨ ਕਰਦੀ ਹੈ, ਜਿਵੇਂ ਵੱਡੇ ਤੋਂ ਵੱਡਾ ਮੰਦਕਰਮੀ ਵੀ ਸਿੱਖੀ ਵਿੱਚ ਆ ਕੇ ਨੇਕ ਤੇ ਉੱਚੇ ਸੁੱਚੇ ਜੀਵਨ ਦਾ ਮਾਲਕ ਬਣ ਸਕਦਾ ਹੈ। ਆਨੰਦ ਕਾਰਜ ਜਾਂ ਰਿਸ਼ਤੇ ਜਾਂ ਰਿਸ਼ਤੇ ਨਾਤਿਆਂ ਲਈ ਜਾਤ ਪਾਤ, ਖਾਨਦਾਨ ਤੇ ਮਾਇਆ ਆਦਿਕ ਦੇ ਆਧਾਰ ਨਹੀਂ ਦੇਖਣੇ ਚਾਹੀਦੇ। ਇਹਨਾਂ ਦੇ ਥਾਵੇਂ ਲੜਕੇ ਦੇ ਗੁਣ, ਸੁਭਾਅ, ਆਚਰਣ, ਸਿਹਤ, ਉਮਰ, ਸੱਭਿਆਚਾਰ ਆਦਿਕ ਦਾ ਮੇਲ ਵਾਚਣਾ ਪਰਖਣਾ ਚਾਹੀਦਾ ਹੈ। ਇਸ ਤਰ੍ਹਾਂ ਇਹ ਸਾਖੀ ਚੰਗੇ ਇਨਸਾਨ ਬਣਨ ਅਤੇ ਗੁਰੂ ਨਾਲ ਜੁੜਨ ਦੀ ਪ੍ਰੇਰਨਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।